ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ। ਇੱਥੇ ਆਪਾਂ ਸਹਿੰਜਣੇ ਦੀਆਂ ਫਲੀਆਂ ਦੀ ਸਬਜ਼ੀ ਕੱਟਣ ਲੱਗੇ ਸੀ। ਆਵਾਜ਼ ਭਰੀ ਸੀਗੀ, ਪਤਾ ਨਹੀਂ ਕਿਸ ਤਰ੍ਹਾਂ ਖਰਾਬ ਹੋ ਗਈ, ਆਵਾਜ਼ ਆਈ ਨਹੀਂ। ਅਤੇ ਆਪਾਂ ਇੱਥੋਂ ਆਪਣੇ ਸਹਿੰਜਣੇ ਦੀਆਂ ਫਲੀਆਂ ਘਰੇ ਲੱਗੀਆਂ ਹੋਈਆਂ ਨੇ ਅਤੇ ਆਪਾਂ ਦੋ ਤਿੰਨ ਵਾਰੀ ਸਬਜ਼ੀ ਬਣਾ ਲਈ, ਸੂਪ ਵੀ ਬਣਾ ਕੇ ਪੀਤਾ ਅਤੇ ਅਚਾਰ ਵੀ ਪਾਇਆ ਸੀ ਥੋੜ੍ਹਾ ਜਿਹਾ, ਉਹਦੀ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਅਤੇ ਇੱਥੇ ਆਪਾਂ ਨੇ ਸਬਜ਼ੀ ਉੱਪਰੋਂ ਛਿਲਕਾ, ਸਾਰੀਆਂ ਪੱਕੀਆਂ ਫਲੀਆਂ ਸੀਗੀਆਂ, ਜ਼ਿਆਦਾ ਛਿਲਕਾ ਲਾਹੁਣਾ ਪਿਆ ਅਤੇ ਉਹਦੇ ਵਿੱਚੋਂ ਜਿਹੜੇ ਬੀਜ ਵੀ ਉਹ ਵੀ ਕੱਢਤੇ ਸੀ ਅਤੇ ਜਿਹੜਾ ਛਿਲਕਾ ਸੀ ਉਹ ਵੀ ਸਾਰਾ ਉਤਾਰਤਾ ਸੀ। ਇਹਦਾ ਜਿਹੜਾ ਛਿਲਕਾ ਹੁੰਦਾ ਬਹੁਤ ਕੈੜਾ ਹੁੰਦਾ ਜੀ, ਬਹੁਤ ਸਖਤ ਹੁੰਦਾ। ਵਿੱਚੋਂ ਜਿਹੜੀ ਗੁਦੋ ਸੀ ਅਸੀਂ ਕੱਢ ਲਈ ਅਤੇ ਅਸੀਂ ਗੁਦੋ ਕੱਢ ਕੇ ਤਿਆਰ ਕਰ ਲਈ। ਅਤੇ ਉਹ ਤੋਂ ਬਾਅਦ ਮੈਂ ਆਪਣਾ ਇੰਨਾ ਛਿਲਕਾ ਉੱਤੋਂ ਉਤਰਿਆ। ਫਿਰ ਅਸੀਂ ਲਸਣ, ਪਿਆਜ਼ ਅਤੇ ਅਦਰਕ, ਲਸਣ, ਪਿਆਜ਼, ਅਦਰਕ ਅਤੇ ਹਰੀਆਂ ਮਿਰਚਾਂ ਉਹ ਵੀ ਲੈ ਲਈਆਂ। ਅਤੇ ਉਹ ਤੋਂ ਬਾਅਦ ਦੇਖੋ ਕਿੰਨਾ ਛਿਲਕਾ ਨਿਕਲਿਆ ਅਤੇ ਥੋੜ੍ਹੀ ਜਿਹੀ ਸਬਜ਼ੀ ਵਿੱਚੋਂ ਗੁਦੋ ਵਾਲੀ ਫਲੀਆਂ ਦੀ ਜਿਹੜੀ ਗੁਦੋ ਨਿਕਲੀ ਆ। ਅਤੇ ਇਸ ਤਰ੍ਹਾਂ ਅਸੀਂ ਸਾਰਾ ਕੁਛ ਕੱਟ ਕੇ ਤਿਆਰ ਕਰ ਲਿਆ ਅਤੇ ਹੁਣ ਆਪਾਂ ਲਾਵਾਂਗੇ ਇੱਧਰ ਤੜਕਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖੋ, ਬਹੁਤ ਟੇਸਟੀ ਬਣਦੀ ਹੈ ਸਬਜ਼ੀ ਇਹ ਅਤੇ ਬਹੁਤ ਵਧੀਆ ਬਣਦੀ ਆ, ਗੁਣਾਂ ਨਾਲ ਭਰਪੂਰ, ਅਤੇ ਤੁਸੀਂ ਵੀ ਜ਼ਰੂਰ ਬਣਾਇਓ ਜੀ। ਇੱਧਰ ਆਪਾਂ ਹੁਣ ਲਾਉਣ ਲੱਗ ਗਏ ਸੀਗੇ ਤੜਕਾ ਅਤੇ ਆਪਾਂ ਨੇ ਪਾ ਲਿਆ ਤੇਲ ਅਤੇ ਤੇਲ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਜੀਰਾ। ਅਤੇ ਜਦੋਂ ਆਪਾਂ ਇਹਨੂੰ ਤੜਕਾ ਲਾਵਾਂਗੇ, ਪਹਿਲਾਂ ਪਹਿਲਾਂ ਪਾਵਾਂਗੇ ਆਪਾਂ ਜੀਰਾ ਜੀ। ਜੀਰਾ ਪਾ ਕੇ ਫਿਰ ਆਪਾਂ ਪਾਵਾਂਗੇ, ਫਿਰ ਆਪਾਂ ਥੋੜ੍ਹਾ ਜਿਹਾ ਸਾਬਤਾ ਧਨੀਆ ਰਗੜ ਕੇ ਪਾਵਾਂਗੇ ਜੀ। ਸਾਬਤਾ ਧਨੀਆ ਰਗੜਿਆ ਹੋਇਆ, ਉਹਦੇ ਵਿੱਚ ਬਹੁਤ ਵਧੀਆ ਖੁਸ਼ਬੂ ਆਉਂਦੀ ਆ, ਵਧੀਆ ਟੇਸਟ ਆਉਂਦਾ ਉਹਦਾ। ਅਤੇ ਆਪਾਂ ਨੇ ਜਿਹੜਾ ਮਸਾਲਾ ਵੀ ਆ ਕੁੰਡੀ ਸੋਟੇ 'ਚ ਰਗੜ ਕੇ ਪਾਇਆ ਕੁੱਟ ਕੇ। ਅਤੇ ਇੱਧਰ ਆਪਾਂ ਨੇ ਵੇਲਣੇ ਨਾਲ ਤਾਜ਼ਾ ਆਪਾਂ ਨੇ ਧਨੀਆ ਕੁੱਟ ਕੇ ਅੱਧ ਪੀਸਿਆ ਜਿਹਾ ਕਰਕੇ ਪਾ ਤਾ। ਅਤੇ ਇਹ ਤੋਂ ਬਾਅਦ ਫਿਰ ਅਸੀਂ ਕੁੰਡੀ ਸੋਟੇ ਨਾਲ ਆਪਾਂ ਨੇ ਦਰੜਾ ਜਿਹਾ ਕਰ ਲਿਆ ਸੀ ਮਸਾਲਾ। ਇਹਦੇ ਨਾਲ ਬਹੁਤ ਵਧੀਆ ਟੇਸਟ ਬਣਦਾ ਜੀ। ਤੁਸੀਂ ਵੀ ਕੁੰਡੀ 'ਚ ਕੁੱਟ ਕੇ ਤੜਕਾ ਲਾ। ਜੇ ਆਪਾਂ ਪਹਿਲਾਂ ਸੀਗੇ, ਪਹਿਲਾਂ ਆਪਾਂ ਨਾ ਕੁੰਡੀ 'ਚ ਕੁੱਟ ਕੇ ਹੀ ਤੜਕਾ ਲਾਉਂਦੇ ਹੁੰਦੇ ਸੀਗੇ, ਹੁਣ ਕੱਟਣ ਦਾ ਰਿਵਾਜ਼ ਆ ਗਿਆ ਜਾਂ ਆਪਣੇ ਗ੍ਰੈਂਡਰ ਵਗੈਰਾ ਆ ਗਏ। ਅਤੇ ਬਹੁਤ ਟੇਸਟੀ ਸਬਜ਼ੀ ਬਣਦੀ ਆ ਆਪਾਂ ਜੇ ਕੁੱਟ ਕੇ ਆਪਾਂ ਲਾਈਏ ਤੜਕਾ। ਅਤੇ ਮੈਂ ਸਾਰੀਆਂ ਚੀਜ਼ਾਂ ਨੂੰ ਤੜਕਾ ਕੁੱਟ ਲਿਆ ਸੀਗਾ, ਆਪਣੇ ਭੁੰਨ ਲਿਆ ਤੋਂ ਬਾਅਦ ਫਿਰ ਆਪਣੇ ਟਮਾਟਰ ਵੀ ਪਾ ਤਾ ਇੱਕ। ਅਤੇ ਉਹ ਤੋਂ ਬਾਅਦ ਆਪਾਂ ਫਿਰ ਸੇਕ ਲਵਾ ਲਿਆ ਆਪਣਾ, ਤੜਕਾ ਭੁੰਨ ਕੇ ਬਹੁਤ ਵਧੀਆ ਬਣ ਗਿਆ। ਅਤੇ ਆਪਾਂ ਨੇ ਪਾਤਾ ਨਮਕ ਸਵਾਦ ਅਨੁਸਾਰ। ਅਤੇ ਹੁਣ ਆਪਾਂ ਪਾਵਾਂਗੇ ਫਲੀਆਂ।
ਫਲੀਆਂ ਪਾ ਕੇ ਫਿਰ ਉਹਨਾਂ ਦਾ ਆਪਾਂ ਥੋੜ੍ਹਾ ਚਿਰ ਉਹਨਾਂ ਨੂੰ ਸੇਕ ਲਵਾਵਾਂਗੇ। ਆਪਾਂ ਹਲਦੀ ਪਾਤੀ। ਹਲਦੀ ਪਾ ਕੇ ਆਪਾਂ ਥੋੜ੍ਹਾ ਜਿਹਾ ਚਿਰ ਸੇਕ ਲਵਾਵਾਂਗੇ ਜੀ। ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਜਿਹੜਾ ਆਪਣਾ ਤੜਕਾ ਜਿਹੜਾ ਆਪਣਾ ਸਮਾਰ ਕੇ ਭੁੰਨ ਹੋ ਜਾਵੇ ਪਾਣੀ ਪਾਉਣ ਨਾਲ। ਅਤੇ ਪਾਣੀ ਪਾ ਕੇ ਥੋੜ੍ਹਾ ਜਿਹਾ 2 ਮਿੰਟ ਆਪਾਂ ਨੇ ਸੇਕ ਲਵਾਵਾਂਗੇ, ਚੰਗੀ ਤਰ੍ਹਾਂ ਪੱਕ ਜਾਵੇ ਆਪਣਾ ਮਸਾਲਾ। ਅਤੇ ਮਸਾਲਾ ਆਪਣਾ ਪੱਕ ਕੇ ਫਿਰ ਪਾ ਦਾਂਗੇ ਸਬਜ਼ੀ। ਤੁਸੀਂ ਵੀ ਜ਼ਰੂਰ ਆਪਣੇ ਘਰ 'ਚ ਟਰਾਈ ਕਰਿਓ, ਇਹ ਸਬਜ਼ੀ ਬਹੁਤ ਵਧੀਆ ਬਣਦੀ ਆ, ਬਹੁਤ ਟੇਸਟੀ ਬਣਦੀ ਆ। ਇੰਨਾ ਵਧੀਆ ਟੇਸਟ ਨਾਲ ਪਰੌਂਠਿਆਂ ਨਾਲ ਖਾਓ, ਰੋਟੀ ਨਾਲ ਖਾਓ, ਚਾਹੇ ਪੂਰੀਆਂ ਨਾਲ ਖਾਓ, ਇੰਨੀ ਵਧੀਆ, ਨਾਲੇ ਗੁਣਾਂ ਨਾਲ ਭਰਪੂਰ ਹੈ ਅਤੇ ਬਹੁਤ ਵਧੀਆ ਇਹਦਾ ਟੇਸਟ ਆਉਂਦਾ। ਤੁਸੀਂ ਵੀ ਆਪਣੇ ਜ਼ਰੂਰ ਘਰਾਂ 'ਚ ਟਰਾਈ ਕਰਿਓ ਅਤੇ ਵੀਡੀਓ ਵਧੀਆ ਲੱਗੀ ਮੇਰੀ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਹੁਣ ਆਪਾਂ ਥੋੜ੍ਹਾ ਚਿਰ ਢੱਕ ਦਾਂਗੇ ਇਹਨੂੰ। ਢੱਕਣ ਤੋਂ ਬਾਅਦ ਆਪਾਂ ਨੇ ਕਾਲੀ ਮਿਰਚ ਪਾਉਣੀ ਭੁੱਲ ਗਏ ਸੀ, ਆ ਕਾਲੀ ਮਿਰਚ ਪਾਤੀ ਆਪਾਂ ਨੇ ਹੁਣ। ਅਤੇ ਹੁਣ ਥੋੜ੍ਹਾ ਚਿਰ ਆਪਾਂ ਇਹਨਾਂ ਨੂੰ ਢੱਕ ਦਾਂਗੇ, ਢੱਕ ਕੇ ਸੇਕ ਲਵਾਵਾਂਗੇ। ਬਸ ਆਪਾਂ ਸੇਕ ਲਵਾਤੇ ਜੀ।
ਆਪਣੀ ਸਬਜ਼ੀ ਬਣ ਕੇ ਤਿਆਰ ਆ ਜੀ। ਦੇਖੋ ਕਿੰਨਾ ਵਧੀਆ ਕਲਰ ਆਇਆ, ਕਿੰਨੀ ਵਧੀਆ ਬਣੀ ਆ, ਬਹੁਤ ਟੇਸਟੀ ਬਣੀ ਆ ਜੀ। ਤੁਸੀਂ ਵੀ ਜ਼ਰੂਰ ਬਣਾਇਓ।
ਇੱਥੇ ਆਪਣੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ।
ਤੇ ਆਪਣੇ ਇਹ ਗੁਣਾਂ ਦਾ ਭਰਪੂਰ ਸਹਿੰਜਣੇ ਦਾ ਬੂਟਾ ਤੁਸੀਂ ਵੀ ਜ਼ਰੂਰ ਆਪਣੇ ਘਰਾਂ 'ਚ ਲਗਾਓ।
ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦੀ ਹੈ ਸਬਜ਼ੀ।
ਤੇ ਆਹ ਮੂਹਰੇ ਬਰਸਾਤ ਆਉਂਦੀ ਹੈ, ਬਰਸਾਤ ਲੱਗ ਜੂਗਾ।
ਤੇ ਵੀਡੀਓ ਦੇਖਣ ਲਈ ਧੰਨਵਾਦ।
ਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਜੀ, ਇਹਦੀਆਂ ਫਲੀਆਂ ਦੇ ਵੀ, ਇਹਦੇ ਪੱਤਿਆਂ ਦੇ ਵੀ ਤੇ ਇਹਨਾਂ ਦੀ ਜੜ੍ਹਾਂ ਦੇ ਵੀ, ਸਾਰੀਆਂ ਚੀਜ਼ਾਂ ਦਾ ਇਹਨਾਂ ਦੇ ਅਚਾਰ ਵੀ ਬਣ ਜਾਂਦਾ, ਇਹਨਾਂ ਦੀ ਸੂਪ ਵੀ ਬਣ ਜਾਂਦਾ ਤੇ ਸਬਜ਼ੀ ਵੀ ਬਣ ਜਾਂਦੀ ਹੈ।
ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ।